7-8 ਮਗਰਮੱਛ।
7-8 ਮਗਰ।
ਆਹੋ, ਅੱਖੋਂ ਵੇਖੇ ਹੋਏ ਆ ਅਸੀਂ।
ਉਹ ਤਾਂ ਕਮਾਲ ਦੀ ਗੱਲ ਆ, ਤੂੰ ਇੱਕ ਇੱਕ ਹੀ ਕਰੀ ਜਾਂਦਾ ਵਾ।
ਹਾਂਜੀ, 7-8 ਮਗਰਮੱਛ।
7-8 ਹੈਗਾ।
ਅੱਛਾ,
ਉੱਥੇ ਮਗਰਮੱਛ ਰਹਿੰਦੇ ਆ ਜਾਣੀ ਕਿ
ਆਹੋ, ਪੱਕਾ ਰਹਿੰਦੇ ਆ।
ਤੇ ਨਹੀਂ ਮਤਲਬ ਉਹ ਬਾਈ ਹੁਣੀ ਆਉਣਗੇ ਜਦੋਂ, ਉਹਨਾਂ ਦੇ ਨਾਲ ਆਪਾਂ ਜਾਣਾ ਦਰਿਆ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ। ਤੇ ਆਪਾਂ ਆਏ ਸੀ ਵੀਰੇ ਅੱਜ ਬਾਬਾ ਬੁੱਢਾ ਸਾਹਿਬ ਚੱਲੇ ਸੀਗੇ, ਤੇ ਇੱਥੇ ਰਾਹ ਦੇ ਵਿੱਚ ਜਿਹੜੀਆਂ ਜੋੜੀਆਂ ਨਹਿਰਾਂ ਆਉਂਦੀਆਂ ਦਰਿਆ ਦੇ ਵਿੱਚੋਂ ਨਿਕਲਦੀਆਂ ਹਰੀਕੇ ਵਾਲੀਆਂ, ਆਪਾਂ ਤੁਹਾਨੂੰ ਅੱਜ ਉਹ ਨਹਿਰਾਂ ਦਿਖਾਵਾਂਗੇ, ਠੀਕ ਆ ਬਾਈ?
ਹਰੀਕੇ ਵਾਲੀਆਂ।
ਤੇ ਤੁਸੀਂ ਇਸ ਦਾ ਜਿਹੜਾ ਵਿਊ ਚੈੱਕ ਕਰੋ ਪਹਿਲਾਂ ਤਾਂ ਯਾਰ, ਜਿਹੜਾ ਪਿੱਛੇ ਦੇਖ ਰਹੇ ਹੋ ਮੇਰੇ ਨਹਿਰ ਆ, ਇਹ ਵੱਡੀ ਨਹਿਰ ਆ ਜਿਹੜੀ ਜਦੋਂ ਆਪਾਂ ਇੱਧਰੋਂ ਮਖੋ ਵਾਲੀ ਸਾਈਡ ਤੋਂ ਆਉਂਦੇ ਆ, ਇੱਧਰ ਨੂੰ ਤਰਨ ਤਾਰਨ ਨੂੰ ਜਾਂਦੇ ਆ, ਜਿਹੜੀ ਆ ਪਰਲੇ ਪਾਸੇ ਨਹਿਰ ਆ, ਆਹ ਗਈ ਨਹਿਰ, ਇਹ ਦੂਜੀ ਸਾਈਡ ਜਿਹੜੀ ਨਿੱਕੀ ਨਹਿਰ ਆ ਥੋੜੀ ਜੀ।
ਮੌਸਮ ਬੜਾ
ਬਾਕੀ ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਣਾ, ਇੱਥੋਂ ਦਾ ਵਿਊ ਬਹੁਤ ਘੈਂਟ ਆ ਯਾਰ। ਆ ਜਾ ਬਾਬਾ ਇੱਧਰ, ਇੱਧਰੋਂ ਦਿਖਾਉਣਾ ਸ਼ੁਰੂ ਕਰਕੇ ਪਹਿਲਾਂ। ਤੇ ਫੋਨ ਆਪਾਂ ਜਿਹੜਾ ਇਹ ਨਵਾਂ ਲਿਆ ਮਿੱਤਰੋ, ਨਵੇਂ ਫੋਨ ਦੇ ਵਿੱਚ ਆਪਾਂ ਪਹਿਲੀ ਵੀਡੀਓ ਸ਼ੂਟ ਕਰ ਰਹੇ ਹਾਂ, ਠੀਕ ਹੈ? ਤੇ ਵੀਡੀਓ ਆਪਣੀਆਂ ਤੁਹਾਨੂੰ ਦਿਖਾਉਣਾ ਪਹਿਲਾਂ ਤਾਂ ਇੱਕ ਮਿੰਟ ਮੈਂ। ਪਾਣੀ ਨਾਲ ਬੜਕ ਬੜਕ ਕੇ ਤਾਂ ਆਉਂਦੀਆਂ ਵਾ।
ਮੂਹਰੇ ਨਾ ਬੋਲ ਖੱਜਾ,
ਹੈਂ,
ਐਂ ਕਾਹਤੋਂ ਬੋਲਦਾ ਹੌਲੀ, ਪਿੱਛੇ ਪਿੱਛੇ ਪਿੱਛੇ।
ਉਹ ਮੇਰਾ ਲੱਗਾ ਨਹੀਂ ਸੀਗਾ, ਮੈਕ ਨਹੀਂ ਲੱਗਾ। ਇਹ ਮਿੱਤਰੋ ਦਰਿਆ ਵਾ, ਤੇ ਤੁਸੀਂ ਦੇਖੋ ਇੱਧਰ ਆਇਆ ਗੁਰਪ੍ਰੀਤ
ਪੰਜਾ ਬਾਈਆਂ ਵੀਡੀਓ ਬਣਦੀ
ਬਾਈ, ਫੋਟੋ ਖਿੱਚਦਾ ਕੋਈ ਨਾ, ਖਿੱਚ ਲੈਂਦੇ ਬਾਈ ਨੂੰ। ਇਹ ਦੇਖੋ ਜਿਹੜਾ ਆ ਏਰੀਆ ਜਿਹੜਾ, ਓਹੋ ਭਾਂਦੀ ਆ ਗਏ।
ਕਿੰਨਾ ਖੁੱਲਾ ਯਾਰ ਕੰਮ ਹਨਾ ਯਾਰ ਇਹ।
ਇਹ ਕਹਿੰਦੇ ਦੋ ਦਰਿਆ ਇਕੱਠੇ ਹੁੰਦੇ ਇੱਥੇ।
ਐ ਨਹੀਂ ਬੋਲਦਾ, ਭੈਣ ਦੀ ਜਾ ਕੇ ਨਹੀਂ ਕਹਿਣਾ।
ਗਲਤ ਗਈ ਕੰਮ, ਚੱਲ ਕੋਈ ਨਾ।
ਉਹ ਦੇਖ ਸਾਹਮਣੇ ਗੁਰਦੁਆਰਾ ਵੀ, ਉਹ ਸਾਹਮਣੇ ਬਹੁਤ ਦੂਰ ਆ।
ਕਿੱਥੇ ਆ? ਆਹੋ, 2-4 ਕਿਲੋਮੀਟਰ ਵਾਲਾ ਹੈ।
ਓਏ ਪਾਕਿਸਤਾਨ ਇਹ ਪਾਸੇ ਕਿ ਇਸ ਪਾਸੇ? ਇਸ ਪਾਸੇ ਨਾ
ਇੱਧਰ ਪਾਕਿਸਤਾਨ ਪਾਸੇ ਨੂੰ ਜਿਹੜਾ ਆਹ ਦਰਿਆ ਵਾ, ਸਾਰਾ ਉੱਧਰ ਹੀ ਲੰਘ ਜਾਂਦਾ। ਜਿਹੜੀਆਂ ਆਹ ਦੋ ਨਹਿਰਾਂ ਵਾ, ਇਹਨੂੰ ਪਿੱਛੇ ਦਿਖਾ ਕੇ ਆਉਂਦੀਆਂ ਆਪਾਂ, ਉੱਧਰ ਜਾਂਦੀਆਂ ਵਾ। ਤੇ ਸੇ ਤੈਨੂੰ ਮੈਂ ਧਿਆਨ ਨਾਲ ਥੋੜਾ ਜਿਹਾ
ਘੱਟ ਛੱਡਿਆ ਪਿਆ।
ਇੱਧਰ ਨਾ ਜਾ ਓਏ।
ਆਵੇ ਲੈਵਲ ਵੇਖਣ ਵਾਲਾ ਸਿਸਟਮ ਆ ਪਾਣੀ ਦਾ।
ਹਾਂ, ਇਹ ਲੈ ਆਵੇ 1988 ਦੇ ਵਿੱਚ ਇੱਥੇ ਹੈਗਾ ਇਹ ਪਾਣੀ, ਇਹ 1988 ਦੇ ਵਿੱਚ, 1955 ਦੇ ਵਿੱਚ ਉਹ ਉੱਥੇ ਆਇਆ ਪਾਣੀ।
ਕਿੱਥੇ?
ਐਂ ਆ ਸੰਨ ਲਿਖੇ ਹੋਏ ਆ, ਇਹ ਲੈਵਲ ਆ ਪਾਣੀ ਦਾ। ਹੋਰ ਜਿੰਨਾ ਉੱਧਰ ਪਾਣੀ ਰਹੂ ਓਨਾ ਇੱਧਰ ਚੜ ਜਾਣਾ, ਇਹ ਲੈਵਲ ਬਣਾਇਆ ਹੋਇਆ ਇਹਦਾ।
ਆਹੋ ਕੋਈ ਤਾਂ ਸਿਸਟਮ ਦੇਖ ਯਾਰ ਨਾ ਕਿੰਨਾ ਇਹ ਖੁੱਲਾ ਹੈਗਾ।
ਇਹ ਮਿੱਤਰੋ ਦੇਖ ਲਓ, ਪਾਣੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਪਾਣੀ ਹੈ ਇੱਥੇ।
ਉਹ ਦੇਖ ਨਾ ਗੁਰਦੁਆਰਾ ਦੀਦਾ
ਹਾਂ
ਯਾਰ ਦੀ ਫੋਟੋ ਖਿੱਚ ਦਿਆ ਕਰ ਐ।
88 ਦੇ ਘਟ ਗਿਆ ਪਾਣੀ। ਪਰਸੋਂ ਚੌਥੇ ਇੱਕ ਵੀਡੀਓ ਸੀਗੀ, ਉਦੋਂ 88 ਦੇ ਵਾਲੇ ਤੇ ਸੀਗਾ ਪਾਣੀ, ਘਟ ਗਿਆ ਬਾਈ।
ਆਹ ਵੀਡੀਓ ਪਾਈ ਸੀ ਬੰਦੇ ਨੇ ਇੰਸਟਾਗ੍ਰਾਮ ਤੇ। ਇਹ ਮਤਲਬ ਆਏ ਆ ਇਹ।
88 'ਚ ਜਦੋਂ ਫਲੱਡ ਆਇਆ ਸੀ ਉਦੋਂ।
ਇਹਦਾ ਵਰਕਰ ਆ, ਰੰਗ ਕਰਦੇ ਆ।
ਗੁਰਪ੍ਰੀਤ, ਉੱਧਰੋਂ ਦਿਖਾਈਏ ਓਏ, ਪਰਲੇ ਪਾਸੋਂ ਉਧਰ।
ਉੱਧਰ ਵੀ ਚੱਲਾਂਗੇ, ਗੇੜਾ ਕੱਢ ਕੇ ਪਹਿਲਾਂ ਬਾਬੇ ਦੇ ਮੱਥਾ ਟੇਕ। ਬਹੁਤ ਪਾਣੀ ਆ ਮਿੱਤਰਾ ਹਨਾ, ਵਿੱਚ ਨਾ ਬੜਾ ਫੋਨ ਕਰੀ ਗਾਂਹ ਨੂੰ।
ਆ ਇੱਧਰ ਦੇ ਪਾਣੀ ਆਉਂਦਾ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਪਾਣੀ ਆ ਭਰਾਵੋ। ਹਾਂ, ਡਰ ਲੱਗਦਾ ਥੋੜਾ ਜਿਹਾ ਫੋਨ ਨਾ ਗਾਂਹ ਨੂੰ, ਕਈ ਵਾਰੀ ਬੰਦੇ ਨੂੰ ਚੱਕਰ ਚੁੱਕਰ ਆ ਜਾਂਦਾ ਹੁੰਦਾ ਏ। ਇਸ ਕਰਕੇ ਹਾਂ, ਉਹ ਬੰਦੇ ਵਰਕਰ ਕੰਮ ਕਰਦੇ, ਤੁਹਾਨੂੰ ਦਿਖਾਉਣਾ ਮੈਂ ਰੋਜ਼।
ਉਹ ਦੋਵਾਂ ਨਹਿਰਾਂ ਦੇ ਵਿਚਾਲੇ ਕੰਮ ਕਰੀ ਜਾਂਦੇ ਹਨਾ ਬੰਦੇ।
ਆਵੇ ਆ ਬੰਦੇ ਕੰਮ ਕੁਮ ਕਰੀ ਜਾਂਦੇ ਇੱਥੇ, ਤਾਂ ਜਿਹੜਾ ਕੰਮ ਚੱਲ ਰਿਹਾ ਵਾ ਇੱਥੇ। ਆਹ ਦੇਖੋ, ਆਹ ਜਿਹੜਾ ਸਾਹਮਣੇ ਇਹ ਬੂਟੀ ਦਾ ਢੇਰ ਲੱਗਾ ਪਿਆ ਬੂਟੀ ਦਾ।
ਜਦੋਂ ਜਿਹੜਾ ਬੰਨ ਹੋਊਗਾ ਵਿਚਾਲੜਾ ਕਮਜ਼ੋਰ ਹੋਊ।
ਥੋੜੇ ਟਾਈਮ ਬਾਅਦ ਹੀ ਭਰਾ ਇੱਥੇ ਸੰਗਤ ਬਹੁਤ ਆਉਂਦੀ ਆ।
ਕੇਲੀ ਆ ਕੇਲੀ
ਦੇਖੋ ਤੁਸੀਂ ਜਿਵੇਂ ਸੰਗਤ ਆ ਜਾਂਦੀ ਇੱਥੇ ਗੁਰਦੁਆਰਾ।
ਆਇਆ ਗੁਰਦੁਆਰੇ ਵੀ ਸਹੀ
ਚੱਲ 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 ਤੁਰਿਆ ਚੱਲ। ਗੁਰਦੁਆਰੇ ਸਾਹਿਬ ਜਿਹੜੀ ਸੰਗਤ ਆ ਉਹ ਇੱਥੇ ਦਰਸ਼ਨ ਕਰਨ ਆਉਂਦੀ ਆ। ਇਹ ਸਾਈਡ ਆ ਮਿੱਤਰੋ, ਸਾਈਡ ਤੋਂ ਵੇਖੋ ਤੁਸੀਂ ਗੁਰਦੁਆਰਾ ਸਾਹਿਬ। ਓਏ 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 ਗੁਰਪ੍ਰੀਤ, ਇੱਕ ਪੰਛੀ ਨੀ ਉੱਡਿਆ ਫਿਰਦਾ ਜਿਹੜਾ ਉਹ, ਇੱਕ ਪੰਛੀ ਸਿੱਧਾ ਨਹਿਰ ਦੇ ਵਿੱਚ ਵੜ ਜਾਂਦਾ, ਉੱਡਣਾ ਪੰਛੀ ਆ ਇਹ।
ਹੈ। ਇੱਥੋਂ ਖਾ
ਸਪੀਡ ਬਹੁਤ ਜ਼ਿਆਦਾ ਹਨਾ ਪਾਣੀ ਦੀ।
ਚੱਕਰ ਆਉਂਦੇ ਭਰਾ ਇਹਨੂੰ ਵੇਖ ਕੇ ਤਾਂ ਚੱਕਰ ਆਉਂਦੇ ਮਿੱਤਰਾ।
ਗੋਤੇ ਆਉਂਦੇ ਹਨਾ, ਔਰ ਬਹੁਤ ਜ਼ਿਆਦਾ ਤੇਜ਼ ਆ ਪਾਣੀ। ਇਹਦਾ ਕੋਈ ਲਿਹਾਜ਼ ਨਹੀਂ ਇਹਦਾ ਹਨਾ। ਉਹ ਪੰਛੀ ਦੀ ਗੱਲ ਕਰਦਾ ਮੈਂ, ਉਹ ਪੰਛੀ ਖੰਭ ਨਹੀਂ ਸੁਕਾਈ ਜਾਂਦਾ, ਇਹ ਵਿੱਚ ਹੀ ਵੜ ਜਾਂਦਾ ਭਰਾਵਾ ਇਹਦੇ ਨਹਿਰ ਦੇ।
ਚੁੱਭੀ ਮਾਰ ਕੇ ਮੱਛੀਆਂ ਫੜ ਮੱਛੀਆਂ ਮੱਛੀਆਂ
ਕਾਫੀ ਜ਼ਿਆਦਾ ਥੱਲੇ ਉਤਰ ਕੇ ਇਹ ਹੈ ਮੱਛੀਆਂ ਮੱਛੀਆਂ ਫੜ ਲਿਆਉਂਦਾ ਵਾ, ਬਾਅਦ 'ਚ ਫੇਰ ਉੱਪਰ ਆਉਂਦਾ। ਇਹਨੇ ਖੰਭ ਸੁਕਾਉਂਦਾ ਵਾ, ਜ਼ੂਮ ਕੀਤਾ ਮੈਂ ਹੁਣ, ਇਹ ਖੰਭ ਸੁਕਾਉਂਦਾ ਵਾ।
ਜ਼ੂਮ ਕਰਕੇ ਵਿਖਾ,
ਇਹਨੇ ਬਾਅਦ 'ਚ 10 ਕੁ ਮਿੰਟਾਂ ਨੂੰ ਸਾਹ ਸੂਹ ਲੈ ਕੇ ਇਹਨੇ ਫੇਰ ਚੁੱਭੀ ਲਾ ਦੇਣੀ ਆ। ਇਹ ਮੈਂ ਬਾਹਲੇ ਵਾਰੀ ਵੇਖਿਆ ਇਹ ਪਹਿਲਾਂ, ਕਈ ਥਾਵਾਂ ਦੇ ਛੱਪੜਾਂ ਛੱਪੜਾਂ 'ਚ ਵੀ ਦੇਖਿਆ ਇਹ ਮੈਂ।
ਉਧਰੋਂ ਪਾਣੀ ਵਿਖਾ ਇਹਨਾਂ ਨੂੰ ਕੀ ਕਰਦਾ
ਪਾਣੀ ਦਾ ਪ੍ਰੈਸ਼ਰ ਤਾਂ ਬਹੁਤ ਜ਼ਿਆਦਾ ਹੀ ਆ ਯਾਰ, ਮਤਲਬ ਜੇ ਆਪਾਂ ਕਹੀਏ ਤੇ ਮਤਲਬ ਸਪੀਡ ਦੇ ਹਿਸਾਬ ਨਾਲ ਗਿਣੀਏ ਤਾਂ ਮਤਲਬ 70-80 ਦੀ ਸਪੀਡ ਹੋਊ ਪਾਣੀ ਦੀ।
ਤੂੰ ਵੇਖ ਕੇ ਚੱਕਰ ਆਉਂਦੇ ਆ।
ਇਹ ਦੇਖਣ ਨੂੰ ਹੌਲੀ ਹੌਲੀ ਲੱਗਦਾ ਵਾ। ਇੱਕ ਵਾਰੀ ਇਹਦੇ 'ਚ ਮਗਰਮੱਛ ਉਹ ਉੱਥੇ ਆਇਆ ਸੀਗਾ ਜਿਹਦੀ ਮੈਂ ਗੱਲ ਕਰਦਾ ਸੀਗਾ। ਚਲ ਆ ਚੱਲ ਗਏ ਮੁੰਡਿਆ। ਇੱਥੇ ਆ ਗਏ ਮਿੱਤਰੋ ਆਪਾਂ। ਤੁਹਾਨੂੰ ਦੱਸਦਾ ਮੈਂ, ਜਿਹੜਾ ਆਹ ਦਰਿਆ ਪਿੱਛੋਂ ਆਉਂਦਾ ਵੇ, ਇੱਥੇ ਦੋ ਦਰਿਆ ਇਕੱਠੇ ਹੁੰਦੇ ਆ। ਜਿਹੜੀਆਂ ਆਹ ਨਹਿਰਾਂ ਵਾ, ਇਹ ਨਹਿਰਾਂ ਚਲਾ ਜਾਂਦੀਆਂ ਪਰੇ ਨੂੰ, ਠੀਕ ਆ। ਤੇ ਜਿਹੜਾ ਆਹ ਦਰਿਆ ਵਾ ਇਹ ਪਾਕਿਸਤਾਨ ਨੂੰ ਚਲਾ ਜਾਂਦਾ। ਇਹਦੇ ਵਿੱਚ ਆਹ ਵੇਖੋ ਮਲਾਹ ਫਿਰਦੇ ਆ, ਕਿਸ਼ਤੀ ਲਈ ਆਵੇ ਦੇ। ਇਹਨਾਂ ਕੋਲੇ ਮੈਂ ਜਾਊਂਗਾ, ਮੈਂ ਵੇਹਣਾ ਜੇ ਇਹਨਾਂ ਨਾਲ ਕੋਈ ਆਪਣੀ ਰਾਇ ਰਲ ਗਈ, ਇਹਨਾਂ ਦੇ ਦਰਿਆ ਦੇ ਵਿੱਚ ਆਪਾਂ ਗੇੜੇ ਕੱਢਾਂਗੇ ਇਹਨਾਂ ਦੇ ਨਾਲ, ਠੀਕ ਆ। ਪੁੱਛਦੇ ਆ ਪਹਿਲਾਂ ਇਹਨਾਂ ਨੂੰ ਕਿਸੇ ਪਾਸੇ ਵੇਹਨੇ ਆ ਕਿੱਧਰ ਦੀ ਇਹ ਵੜੇ ਇਹਨਾਂ ਨੇ ਕਿਸ਼ਤੀ ਜੀ ਵੀ ਕਿੱਧਰ ਦੀ ਵੜੀ ਆ। ਇੱਕ ਕਿਸ਼ਤੀ ਉੱਧਰ ਹੀ ਫਿਰਦੀ ਗੁਰਪ੍ਰੀਤ, ਤੈਨੂੰ ਕਿਸ਼ਤੀ ਦੀਂਹਦੀ ਆ? ਉਹ ਦੇਖ ਇੱਧਰ, ਉਹ ਵੇ ਇੱਧਰ ਇੱਧਰ, ਉਹ ਵੇ ਆਵੇ ਦੇ, ਆ ਰਹੇ ਬੰਦੇ ਆਵੇ ਦੇ।
ਹਾਂ ਹੈਗੇ, ਦਿਖ ਗਏ ਮੈਨੂੰ। ਤੈਨੂੰ ਕਿਹਾ ਤਾਂ ਹੈਗਾ ਐਂ ਤਾਂ ਕੁਛ ਨਹੀਂ ਹੁੰਦਾ ਵਿੱਚ ਜਾਣ ਨੂੰ ਕਿਸ਼ਤੀ 'ਚ ਬਈ।
ਹਾਂ, ਇਹ ਕਿਸ਼ਤੀ। ਆਹੋ ਯਾਰ, ਮੈਂ ਇਹ ਗੱਲ ਤੇ ਕਨਫਿਊਜ਼ ਹੋ ਗਿਆ ਸੀ ਪਹਿਲਾਂ, ਮੈਂ ਕਿਹਾ ਕਿਵੇਂ ਜਾ ਵੜਾਂਦੇ ਵਿੱਚ ਤੁਰੇ ਵੀ ਫਿਰਦੇ ਆ ਭਰਾਵਾ, ਜਿਹਨਾਂ ਨੂੰ ਪਤਾ ਵਾ। ਜਿਹੜੇ ਇੱਥੇ ਮੱਛੀਆਂ ਮੱਛੀਆਂ ਫੜਦੇ ਆ ਵੀ ਆਹ ਬੰਦੇ ਆ ਜਿਹੜੇ ਕਿਸ਼ਤੀ ਵੀ ਫਿਰਦੀ ਆ, ਇਹ ਵੀ ਮੱਛੀਆਂ ਹੀ ਫੜਦੇ ਇੱਥੋਂ, ਠੀਕ ਆ। ਇਹ ਉਧਰ ਨੂੰ ਜਾਂਦਾ ਪਾਕਿਸਤਾਨ ਸਾਈਡ ਨੂੰ ਸਾਰਾ ਦਰਿਆ। ਉਰੇ ਹੀਰੋ, ਬਾਂਦਰ ਬਹੁਤ ਆ ਇੱਥੇ, ਜਦੋਂ ਤੁਸੀਂ ਆਉਣਾ ਕਦੇ ਵੀ ਧਿਆਨ ਨਾਲ ਆਉਣਾ। ਤੇ ਬਾਂਦਰ ਇੱਕ ਆ ਗਿਆ ਵੀ ਲੈ, ਬਾਂਦਰ ਤਾਂ ਤੁਰੇ ਹੀ ਆਉਂਦੇ ਇੱਥੇ, ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸਿਓਂ ਆਉਂਦੇ ਬਾਂਦਰ ਇੱਥੇ ਬਹਿ ਕੇ ਤੇ ਰੋਟੀਆਂ ਖਾਈ ਜਾਂਦੇ ਆ। ਤੁਹਾਨੂੰ ਕੋਲੇ ਦਿਖਾਉਂਦੇ ਇਹਨਾਂ ਨੂੰ। ਇੱਕ ਉਹ ਪਾਣੀ ਪੀ ਜਾਂਦਾ ਉਹ ਉੱਧਰ।
ਆਵੇ ਦਾ ਇਹ ਪੀਂਦੇ ਪਾਣੀ ਤੇ ਰੋਟੀਆਂ ਖਾਂਦੇ ਆ ਮਿੱਤਰੋ। ਇੱਥੇ ਬਹੁਤ ਬਾਂਦਰ ਆ ਉਹ ਦੇ। ਇੱਕ ਉਹ ਰੋਟੀਆਂ ਚੱਕ ਕੇ ਲੈ ਗਿਆ ਉਹਦੇ ਜਵਾਕਾਂ ਵਾਸਤੇ, ਨਿੱਕਿਆਂ ਵਾਸਤੇ। ਦਰਿਆ ਦੇ ਬੰਦਾ ਕੁੱਤਾ ਗੱਲ ਹੈ, ਇਹਨਾਂ ਦੀ ਆਪਸ ਵਿੱਚ ਲੜਾਈ ਵੀ ਹੋ ਜਾਂਦੀ ਆ ਕਈ ਵਾਰੀ। ਕੁੱਤਿਆਂ ਨਾਲ ਬਹੁਤ ਪੰਗੇ ਲੈਂਦੇ ਹੁੰਦੇ ਨਾ ਬਾਂਦਰ। ਚੱਲ ਗਏ ਗਾਂਹ ਨੂੰ, ਬਿਨਾਂ ਟਾਈਮ ਖਰਾਬ ਕੀਤੇ ਹੁਣ ਗਾਂਹ ਨੂੰ ਚੱਲ ਗਏ। ਉੱਧਰਲਾ ਪਾਸਾ ਦਿਖਾਉਂਦੇ ਤੇ ਫਿਰ ਪੁਲ ਤੋਂ ਤਾਂ ਦੀ ਆਵਾਂਗੇ, ਜਿਹੜਾ ਪਾਕਿਸਤਾਨ ਨੂੰ ਸਾਈਡ ਜਾਂਦੀ ਉੱਧਰੋਂ ਦਿਖਾਵਾਂਗੇ ਆਪਾਂ।
ਚੱਲ।
ਹੁਣ ਚੱਲਦੇ ਹਾਂ ਆਪਾਂ। ਇੱਥੇ ਆਪਾਂ ਨੂੰ ਜਾਨਵਰ ਮਿੱਤਰੋ ਹੋਰ ਮਿਲ ਗਿਆ ਵੇ। ਆਹ ਚੀਜ਼ਾਂ ਦੇਖ ਤੁਸੀਂ, ਆਹ ਬੈਠਾ ਇੱਕ ਇੱਧਰ ਬੈਠਾ ਸ਼ਿਕਾਰੀ। ਇਹ ਜਿਵੇਂ ਗੱਡੀਆਂ ਗੁੱਡੀਆਂ ਤੇ ਕੋਈ ਜਾਂਦਾ ਹਨਾ, ਤੇ ਗੱਡੀਆਂ ਤੇ ਜਦੋਂ ਕੋਈ ਜਾਂਦਾ ਇਹਨਾਂ ਨੂੰ ਕੋਈ ਨਾ ਕੋਈ ਕੁਛ ਨਾ ਕੁਛ ਪਾ ਜਾਂਦਾ ਵਾ। ਅਸੀਂ ਥੋੜ੍ਹੀ ਜਿਹੀ ਗਲਤੀ ਇਹ ਕਰ ਗਏ, ਸਾਨੂੰ ਕਨਫਰਮ ਨਹੀਂ ਸੀ ਇਹ ਗੱਲ, ਨਹੀਂ ਤਾਂ ਅਸੀਂ ਕੁਛ ਨਾ ਕੁਛ ਪਿੱਛੋਂ ਲੈ ਆਉਣਾ ਸੀ। ਅਸੀਂ ਇਹਨਾਂ ਨੂੰ ਚੱਲ ਵਿਚਾਰਿਆਂ ਨੂੰ ਪਾ ਦਿੰਦੇ।
ਪੂਰਾ ਤਗੜਾ ਬਾਂਦਰ, ਇਹਨਾਂ 'ਚ ਜਾਨ ਬਹੁਤ ਹੁੰਦੀ ਮਿੱਤਰਾ।
ਜਾਨ ਬਹੁਤ ਹੁੰਦੀ ਹੈ, ਬ੍ਰੈਡ ਬਹੁਤ ਖਾਂਦੇ ਆ। ਬ੍ਰੈਡ ਪਤਾ ਨਹੀਂ ਕੀ ਗੱਲ ਆ ਇਹਨਾਂ ਦਾ ਮੇਨ ਖਾਣਾ ਬ੍ਰੈਡ ਫੁੱਲਾਂ ਹਨਾ। ਹਾਰਨ ਮਾਰ, ਹਾਰਨ ਹਾਰਨ
ਓਏ ਨਾ ਓਏ, ਇੱਧਰ ਖਾਈ ਜੀ ਚ।
ਡੋਲੇ ਨਾ ਮਰਾ ਇੱਧਰ ਸੱਟ ਦਵੇਂ।
ਹਾਂ, ਡੈਗ ਬਾਂਡ ਡੂੰਗਾ ਪਤਾ ਕਿੰਨਾ ਭੈਣ ਦੇਣਾ।
ਹਾਂ, ਡੂੰਘਾ ਬਹੁਤ ਆ ਇਹ ਬਈ। ਇੱਥੇ ਨਾ ਜਿਹੜੇ ਜੰਗਲ ਆ ਉਹ ਆਪਣੇ ਵੀ ਏਰੀਏ ਦੇ ਵਿੱਚ ਹੈਗੇ ਆ, ਪੰਜਾਬ ਦੇ ਵਿੱਚ ਜੰਗਲ ਬਹੁਤ ਥਾਵਾਂ ਤੇ ਆ ਤੇ ਛੋਟੇ ਛੋਟੇ ਆ।
ਛੋਟੇ ਛੋਟੇ ਆ ਪਰ ਬਾਹਲੇ ਨਹੀਂ।
ਹਾਂ, ਆਪਾਂ ਇਹਨਾਂ ਨੂੰ ਹਜੇ ਵੀ ਬਚਾ ਸਕਦੇ ਆ। ਆਹ ਸਾਰਾ ਦਰਿਆ ਦਾ ਏਰੀਆ ਹੀ ਆ, ਤੁਸੀਂ ਦੇਖ ਸਕਦੇ ਆ ਜਿੰਨਾ ਵੀ ਦਰਿਆ ਦਾ ਏਰੀਆ ਸਾਰਾ ਦਰਿਆ ਦੇ ਵਿੱਚ ਆ।
ਅਸੀਂ ਹੁਣ ਦਰਿਆ ਦੇ ਵਿੱਚ ਫਿਰਦੇ ਆ।
ਅਸੀਂ ਸੜਕਾਂ ਦਰਿਆ ਦੇ ਵਿੱਚ ਬਣੀ ਹੋਈ, ਦਰਿਆ ਦਾ ਏਰੀਆ ਹੈ ਇਹ ਜਿਹੜਾ ਪਾਕਿਸਤਾਨ ਨੂੰ ਜਾਂਦਾ ਹੈ।
ਠੀਕ ਆ। ਕਈ ਵਾਰ ਪਾਣੀ ਆ ਵੇਖੋ, ਆ ਜਿੱਥੋਂ ਤੱਕ ਹਰੇ ਵਾਹੀ ਚੜੀ ਆ ਉੱਥੋਂ ਤੱਕ।
ਹਾਂ, ਜਿੱਥੇ ਤੱਕ ਹਰੇ ਵਾਹੀ ਜੰਮੀ ਇੱਥੇ ਤੱਕ ਪਾਣੀ ਆਮ ਆਇਆ ਜਾਂਦਾ, ਸੜਕ ਸੁੜਕਾਂ ਸਾਰੀ ਦੱਬ ਜਾਂਦੀ ਆ। ਠੀਕ ਆ, ਤੇ ਇੱਕ ਮਿੰਟ, ਇਹ ਨਾ ਸਾਰਾ ਅਸੀਂ ਲੱਭੇ ਜਾਂਦੇ ਆ ਯਾਰ ਕਿਹੜਾ ਰਸਤਾ ਜਿਹੜਾ ਦਰਿਆ ਦੇ ਥੱਲੜਲੇ ਪਾਸੇ ਜਾਂਦਾ ਹੋਵੇ। ਜਿਹੜਾ ਵੀ ਰਸਤਾ ਜਾਂਦਾ ਹੋਇਆ ਅਸੀਂ ਉਧਰ ਮੋਟਰਸਾਈਕਲ ਜ਼ਰੂਰ ਲੈ ਕੇ ਜਾਵਾਂਗੇ।
ਆ ਵੇ ਹੁਣ।
ਤੁਹਾਨੂੰ ਜੇ ਦਰਿਆ ਦਿਖਾਉਣ ਲੱਗੇ ਤੇ ਚੰਗੀ ਤਰ੍ਹਾਂ ਹੀ ਦਿਖਾਵਾਂਗੇ ਦਰਿਆ, ਅੰਦਰ ਲੈ ਕੇ ਜਾਵਾਂਗੇ ਮੋਟਰਸਾਈਕਲ ਦਰਿਆ ਦੇ ਜਮਾਂ ਵਿੱਚ ਵੇਖਦੇ ਹਾਂ। ਤੇ ਅਵੇਅਰਨੈਸ ਤੁਸੀਂ ਵੀਰੇ ਆਪਦੀ ਜਿਹੜੀ ਹੈਗੀ ਰੱਖਣੀ ਪੂਰੀ, ਕਦੇ ਵਾਸਤੇ ਵੀ ਪਾਣੀ ਦੇ ਵਿੱਚ ਵੜਨਾ ਨਹੀਂ, ਪਾਣੀ ਦੇ ਵਿੱਚ ਕੋਈ ਇਹੋ ਜਿਹੀ ਹਲਚਲ ਨਹੀਂ ਕਰਨਾ। ਆਹ ਰਸਤਾ ਯਾਰ ਸਾਨੂੰ ਲੱਗਦਾ ਜਿਵੇਂ ਆਹ ਰਸਤਾ ਨਾ ਜਾਂਦਾ ਹੋਊਗਾ ਦਰਿਆ ਦੇ ਵਿੱਚ,
ਤੇ ਪਰ ਮਿੱਤਰਾ ਹੈ ਬਹੁਤ ਖਰਾਬ ਆ।
ਖਰਾਬ ਆ ਰਸਤਾ ਇਹ ਸਾਰਾ ਰਸਤਾ ਉੱਧਰ ਹੀ ਜਾਂਦਾ ਮੈਨੂੰ ਲੱਗਦਾ ਦਰਿਆ ਦੇ ਵਿੱਚ ਇਹ ਏਰੀਏ ਨੂੰ। ਰਸਤਾ ਬਹੁਤ ਖਰਾਬ ਆ, ਜੰਗਲ ਏਰੀਆ ਨਾ, ਬਾਂਦਰ ਇੱਥੇ ਬਹੁਤ ਜ਼ਿਆਦਾ ਵਾ। ਸਾਨੂੰ ਉਹ ਧਿਆਨ ਨਾਲ, ਧਿਆਨ ਨਾਲ।
ਤੂੰ ਨਾ ਡੋਲਾ ਜਿਹਾ ਮਾਰ।
ਮੈਂ ਚਲਾਵਾਂ?
ਤਾਂ ਮੈਨੂੰ ਚਲਾਉਣਾ ਨਹੀਂ ਆਉਂਦਾ।
ਉਹ ਬੰਦੇ ਬਹੁਤ ਤੁਰੇ ਫਿਰਦੇ ਆ ਵਿੱਚ ਐਂ ਤਾਂ। ਦਰਿਆ ਏਰੀਆ, ਬਾਂਦਰ ਬੁੰਦਰ ਸੱਪ ਸੁੱਪ ਇੱਥੇ ਬਹੁਤ ਆ। ਤੁਹਾਨੂੰ ਮੈਂ ਦੱਸਦਾ ਬਾਈ, ਜਿਹੜਾ ਇਹ ਦਰਿਆ ਦੇ ਵਿੱਚ ਅਸੀਂ ਆਏ ਆ ਨਾ, ਲੈ ਦਰਿਆ ਦੇ ਥੱਲੇਲੇ ਪਾਸੇ ਜਾ ਰਹੇ ਆ ਅਸੀਂ। ਗੁਰਪ੍ਰੀਤ ਮੋਟਰਸਾਈਕਲ ਰੋਕ, ਮੈਕ ਦੀ ਰੇਂਜ ਟੁੱਟ ਜਾਣੀ ਆ। ਇੱਥੇ ਭਰਾਵੋ ਬਾਂਦਰ ਬਹੁਤ ਆ ਅੰਦਰਲੇ ਪਾਸੇ, ਥੱਲੇ ਵਾਲੇ ਪਾਸੇ ਜਾਈ ਜਾਂਦੇ ਅਸੀਂ।
ਉਹ ਵੇ ਆਰਮੀ ਵੀ ਆ ਇੱਥੇ।
ਕੀ ਆ?
ਆਰਮੀ। ਉਹ ਵੇ ਆਰਮੀ ਦੇ ਟੈਂਟ ਖੜੇ।
ਆਰਮੀ ਵੀ ਆ, ਆਰਮੀ ਦਾ ਟੈਂਕ ਜਿਹਾ ਖੜਾ ਵੇ ਨੇ ਆ, ਪਤਾ ਨਹੀਂ ਕੀ ਕੀ ਆ ਯਾਰ ਬਾਈ। ਹੋ ਸਕਦਾ ਸਾਨੂੰ ਇੱਥੋਂ ਕੋਈ ਭਜਾ ਵੀ ਦਵੇ, ਪਰ ਅਸੀਂ ਤਾਂ ਸਿਰਫ ਇੱਕ ਵਲੋਗਿੰਗ ਕਰਦੇ ਕਰਕੇ ਇੱਧਰ ਨੂੰ ਆ ਗਏ ਆ।
ਵੇਹਨੇ ਆ, ਉਹ ਮੱਝਾਂ ਮੁੱਝਾਂ ਵਿੱਚ ਲਈ ਫਿਰਦੇ ਬਾਪੂ ਹੁਣੀ। ਆ ਗਏ ਆਪਾਂ ਦਰਿਆ ਦੇ ਥੱਲੇ ਵਾਲੇ ਪਾਸੇ ਆ ਗਏ, ਵਿੱਚ ਦਰਿਆ ਦੇ ਮਤਲਬ ਉਤਰ ਆਏ ਆ। ਜਦੋਂ ਪਹਿਲਾਂ ਆਪਾਂ ਵੀਡੀਓ ਬਣਾਈ ਸੀ, ਇੱਥੇ ਖੜੇ ਸੀ ਆਪਾਂ। ਪੁਲ ਆ ਮੇਨ, ਉਹ ਗੁਰਦੁਆਰਾ ਆ ਗਿਆ ਪਿੱਛੇ, ਆਹ ਗੁਰਦੁਆਰਾ ਆ ਗਿਆ, ਆਹ ਪੁਲ ਆ ਗਿਆ।
ਆ ਪਸ਼ੂ ਨਹਾਈ ਜਾਂਦੇ ਜਿਹੜੇ ਇੱਥੋਂ ਦੇ ਨੇੜੇ ਆ, ਉਹ ਕਿਸ਼ਤੀ ਫਿਰਦੀ ਵਿੱਚ।
ਆ ਪਸ਼ੂ ਇਹਦੇ ਵਿੱਚ ਨਹਾਈ ਜਾਂਦੇ। ਤੇ ਉਹ ਕਿਸ਼ਤੀ ਜਿਹੜੀ ਤੁਹਾਨੂੰ ਤਾਂ ਦਿਖਾਈ ਸੀ, ਉਹ ਕਿਸ਼ਤੀ ਉਹ ਰਹੀ ਪਰੇ ਸਾਹਮਣੇ। ਆ ਪਸ਼ੂ ਇਹਦੇ ਵਿੱਚ ਆਮ ਹੀ ਇੱਥੇ ਤੁਰੇ ਤਰੇ ਫਿਰਦੇ, ਇਹਨਾਂ ਨੂੰ ਕੋਈ ਚੱਕਰ ਨਹੀਂਗਾ। ਤੇ ਆ ਆ ਗਿਆ ਸਾਈਡ ਉਹਦੀ, ਇੱਧਰ ਤੁਹਾਨੂੰ ਦਿਖਾਈ ਬਾਂਦਰ ਜਿਹੇ ਫਿਰਦੇ ਸੀਗੇ, ਉਹ ਆਹ ਏਰੀਆ ਵਾ, ਠੀਕ ਆ। ਤੇ ਆ ਬਾਪੂ ਮੱਝਾਂ ਜਿਹੜੀਆਂ ਇੱਥੇ ਚਾਰਦਾ ਵਾ। ਉਹ ਜਿਹੜਾ ਪੁਲ ਆ ਉਹ ਮੇਨ ਆ, ਜਿਹੜਾ ਆਪਾਂ ਇੱਧਰੋਂ ਜਦੋਂ ਕੋਟ ਈਸੇ ਖਾਂ ਜਾਂ ਕਿਸੇ ਹੋਰ ਸਾਈਡ ਤੋਂ ਆਉਂਦੇ ਫਰੀਦਕੋਟ, ਉਹ ਇੱਥੋਂ ਦੀ ਲੰਘਦਾ ਮੇਨ ਪੁਲ।
ਬਾਹਲੇ ਗੱਲ ਹੱਥ ਜਿਹਾ ਮਾਰੀ ਜਾਂਦਾ, ਬੋਲੀ ਚੱਲ ਗੱਲ।
ਦਰਬਾਰ ਸਾਹਿਬ ਨੂੰ ਜਾਂਦਾ ਵਾ। ਇੱਕ ਮਿੰਟ ਚੱਲਦੇ ਆ। ਆਹ ਦੇਖੋ ਬਾਈ, ਜਿਹੜੇ ਆਹ ਧੂੜੀ ਨਹੀਂ ਗਿਆ, ਇਹ ਆਈਂ ਆ ਜਦੋਂ ਮੰਨ ਕੇ ਚੱਲੋ ਜਦੋਂ ਜ਼ਿਆਦਾ ਆ ਜਾਂਦਾ ਵਾ ਮੀਂਹ ਪਾਣੀ, ਜਦੋਂ ਜ਼ਿਆਦਾ ਦਰਿਆ ਭਰ ਜਾਂਦਾ, ਇਹ ਜਿਹੜਾ ਹੈਗਾ ਐਂ ਟਿੱਬੇ ਬਣ ਜਾਂਦੇ ਇੱਥੇ।
ਕਿਵੇਂ ਗੋਲ ਹੋਈ ਪਈ ਪਾਣੀ ਨਾਲ।
ਜਿਹੜਾ ਆਹ ਟਿੱਬਾ ਬਣਿਆ ਰੇਤਾ ਦਾ ਹਨਾ, ਇਹਦੇ ਉੱਪਰ ਚਲਾ ਇੱਧਰ ਦੀ ਚੱਲਦੇ ਗੁਰਪ੍ਰੀਤ ਓਏ। ਸਾਫ਼ ਰਸਤਾ ਕਿੱਧਰ ਆ? ਇੱਧਰ ਆ ਕਿ ਇੱਧਰ? ਇੱਧਰ ਸਹੀ ਆ ਮੈਨੂੰ ਲੱਗਦਾ ਮਾੜਾ ਜਿਹਾ। ਐਂ ਜਾਣਾ ਪੈਣਾ ਬਚਾ ਬਚੂ ਕੇ।
ਉਹ ਬਾਈਆਂ ਨਾਲ ਅੱਜ ਆਪਾਂ ਬਹਿਣਾ ਹੀ ਬਹਿਣਾ ਹਾਂ ਕਿਸ਼ਤੀ 'ਚ।
ਕਿਹੜੇ ਕਿਹੜੇ ਬਾਈਆਂ ਨਾਲ?
ਉਹ ਕਿਸ਼ਤੀ 'ਚ।
ਕਿਸ ਉਹ ਤੇਰੀ ਭੈਣ ਨੂੰ ਤਾਂ ਬਹੁਤ ਜ਼ਿਆਦਾ, ਇਹ ਤਾਂ ਹੋਰ ਹੀ ਆ ਦਲ ਦਲ ਜੀ।
ਕੋਈ ਨੀ ਹੁੰਦਾ, ਲੰਘੀ ਚੱਲਣਾ।
ਰੇਤਾ ਜੀ ਹੈ ਇੱਥੇ ਭਰਾਵਾ, ਤੁਹਾਨੂੰ ਦੱਸਦਾ ਮੈਂ। ਤੇ ਕਿਸ਼ਤੀ ਦੇ ਵਿੱਚ ਝੂਟਾ ਲੈਣਾ ਅੱਜ ਦਰਿਆ ਦੇ ਵਿੱਚ ਵੜ ਕੇ, ਕਹਿੰਦੇ ਮੁੰਡਿਆਂ ਨੇ ਸੁੱਕੇ ਨਹੀਂ ਜਾਣਾ ਅੱਜ ਦਰਿਆ।
ਘਰਦਿਆਂ ਨੇ ਬਹੁਤ ਗਾਲਾਂ ਕੱਢਣੀਆਂ ਜਦੋਂ ਵੀਡੀਓ ਵੇਖਣੀ। ਉਹਨਾਂ ਨੇ ਕਹਿਣਾ ਤੁਸੀਂ ਮਰਨਾ ਤੁਸੀਂ, ਉਹਨਾਂ ਨੇ ਕਹਿਣਾ।
ਉਹਨਾਂ ਨੇ ਕਹਿਣਾ ਇਹੋ ਜਿਹੇ ਪੰਗੇ ਲੈਂਦੇ ਆ। ਹਾਂ,
ਤੇ ਇੱਧਰ ਕੰਮ ਖਰਾਬ ਹੋ ਗਿਆ ਲੱਗਦਾ ਮੈਨੂੰ, ਲੰਘਿਆ ਨਹੀਂ ਜਾਣਾ ਹੈਗਾ।
ਕੰਮ ਖਰਾਬ ਹੋ ਗਿਆ ਲੱਗਦਾ ਮੈਨੂੰ ਵੀ। ਮੈਂ ਚੱਲ ਪਿਆ ਤੇਰਾ ਲੈ ਗਿਆ ਬੇਬੇ।
ਆ ਲੋ, ਆ ਨਿੱਕਾ ਫੜ ਲਓ।
ਟੇਢੀ ਤਾਂ ਨਹੀਂ ਹੁੰਦੀ ਹੁੰਦੀ? ਟੇਢੀ ਟੂਡੀ ਤਾਂ ਨਹੀਂ ਹੁੰਦੇ ਐ?
ਨਹੀਂ ਨਹੀਂ,
ਨਾ ਭਰਾਵਾ, ਅਸੀਂ ਨਹੀਂ ਜਾਣਾਗਾ, ਬੰਦੇ ਅਸੀਂ ਅਣਜਾਣ ਹੀ ਆ।
ਉਹ ਨਹੀਂ, ਬੇਬੇ ਕਹਿੰਦੇ ਰੱਸੀ ਬੰਨੀ ਆ। ਏ ਬੇਬੇ ਕਹਿੰਦੇ ਰੱਸੀ ਬੰਨੀ ਆ।
ਆਹ ਰੱਸੀ ਬੰਨੀ ਹੋਈ ਆ।
ਨਹੀਂ ਨਹੀਂ, ਤੂੰ ਛੱਡ ਯਾਰ, ਇੰਨਾ ਕੁਛ ਨਹੀਂ ਕਰਨਾਗਾ, ਬੰਦੇ ਹੀ ਡਰਪੋਕ ਹੀ ਆ।
ਕਿਸ਼ਤੀ ਬਾਈ ਆਪਾਂ ਨੂੰ ਮਿਲ ਗਈ ਹੈ ਯਾਰ, ਤੁਸੀਂ ਦੇਖ ਸਕਦੇ ਆ।
ਕਿਸ਼ਤੀ ਦੇ ਵਿੱਚ ਗਿਆਨੀ ਬਹਿ ਗਿਆ ਵਾ।
ਤੇ ਰੇਤਾ ਤੇ ਚਲਾਓ ਕਿਸ਼ਤੀ ਇਹ।
ਇਹ ਹੁਣ ਰੇਤਾ ਤੇ ਚੱਲਣੀ ਕਿਸ਼ਤੀ।
ਰੇਤਾ ਤੇ, ਸਹੀ ਗੱਲ ਆ। ਆ ਇੱਥੇ ਮਾਤਾ ਦਾ ਇਹਦਾ ਇਹ ਪ੍ਰੋਜੈਕਟ ਜਿਹੜਾ ਮਾਤਾ ਦਾ ਮੱਛੀਆਂ ਮੁੱਛੀਆਂ ਫੜਦੇ ਇਹ।
ਘੈਂਟ ਨਾ ਚੀਜ਼।
ਤੇ ਉਹ ਬਾਈ ਹੁਣੀ ਆਉਣਗੇ ਜਦੋਂ, ਉਹਨਾਂ ਦੇ ਨਾਲ ਆਪਾਂ ਜਾਣਾ ਦਰਿਆ ਦੇ ਵਿੱਚ। ਜਾਂ ਤਾਂ ਐ ਨਹੀਂ, ਮੈਂ ਤਾਂ ਕਹਿੰਦਾ ਲੈ ਚੱਲੇ, ਕੁਛ ਨਹੀਂ ਹੁੰਦਾ।
ਨਹੀਂ ਐਵੇਂ ਭਰਾਵਾ, ਮੁੱਦੀ ਮਾਦੀ ਹੋ ਗਈ ਆ ਆਪਾਂ ਨੂੰ ਫੜੇ
ਇਹ ਅਣਜਾਣ ਬੰਦੇ ਨਾਲ ਲੈ ਜੇ ਪਲਟੀ ਵੀ ਹੋ ਜਾਂਦਾ ਭਾਜੀ।
ਹੋ ਜਾਂਦੀ ਪਲਟ।
ਆਹੋ, ਪਲਟੀ ਹੋ ਜਾਂਦਾ।
ਛੱਡ ਪਰੇ ਭਰਾਵਾ, ਰਹਿਣ ਦੇ।
ਇਹ ਜਦੋਂ ਆਪਾਂ ਇਹ ਹਿੱਲੀਏ ਡੁੱਲੀਏ ਨਾ, ਉਦੋਂ ਪਲਟੀ ਹੋ ਜਾਂਦਾ।
ਅੱਛਾ, ਇਹ ਚ ਇੱਕ ਵਾਰੀ ਮਗਰਮੱਛ ਵੀ ਆ ਗਏ ਨਾ ਕਹਿੰਦੇ।
ਆਹੋ, ਉਹ ਪਰਲੀ ਚ ਆਪਣੇ ਉਹ ਜਿਹੜਾ ਨਹਿਰ ਉਧਰੋਂ ਨਹੀਂ ਨਿਕਲਿਆ, ਉਹ 'ਚ ਹੈਗਾ।
ਹਾਂ, ਉੱਥੇ ਆ ਗਏ। ਹੈਗਾ ਕਿ ਚਲਾ ਗਿਆ?
ਨਹੀਂ ਹੈਗਾ, ਹੱਲੇ ਵੀ ਹੈਗਾ, 7-8 ਹੈਗਾ।
7-8 ਮਗਰਮੱਛ
7-8 ਮਗਰ।
ਆਹੋ, ਅੱਖੋਂ ਵੇਖੇ ਹੋਏ ਆ ਅਸੀਂ।
ਉਹ ਤਾਂ ਕਮਾਲ ਦੀ ਗੱਲ ਆ, ਤੂੰ ਇੱਕ ਇੱਕ ਹੀ ਕਰੀ ਜਾਂਦਾ ਵਾ।
ਹਾਂਜੀ, 7-8 ਮਗਰਮੱਛ।
7-8 ਹੈਗਾ।
ਅੱਛਾ,
ਉੱਥੇ ਮਗਰਮੱਛ ਰਹਿੰਦੇ ਆ ਜਾਣੀ ਕਿ।
ਆਹੋ, ਪੱਕਾ ਰਹਿੰਦੇ ਆ।
ਤੇ ਨਹੀਂ ਮਤਲਬ ਜਿਹੜੀਆਂ ਮੱਛੀਆਂ ਮੁੱਛੀਆਂ ਵਾ।
ਇਹ ਨਾਲੇ ਜਿਵੇਂ ਉੱਥੇ ਆਪਣਾ ਉਹ ਆਪਣਾ ਗਾਹ ਉਹ ਚੜਾਉਂਦਾ ਨਾ,
ਆ ਲੈ। ਅੱਛਾ,
ਹਾਂ ਲੱਕਾ, ਹਾਂ ਐਂ ਬੋਲੀ ਚੱਲ।
ਇਹ ਮੰਨ ਕੇ ਚੱਲ
ਜਿਵੇਂ ਉੱਥੇ ਗਾਹ ਚੜਾਉਂਦਾ ਨਾ, ਤੇ ਉਹਨਾਂ ਨੂੰ ਕੁਝ ਵੀ ਨਹੀਂ ਕਹਿੰਦਾ, ਉਹ ਖਾਂਦਾ ਤੇ ਮੱਛੀ ਉੱਛੀ ਹੀ ਹੈ ਬਕਲਾ।
ਕਿ ਕੀ ਚੜਾਉਂਦਾ?
ਗਾਂ।
ਆਪਣਾ ਭੈਂਸ ਨਹੀਂ ਹੁੰਦਾ?
ਤੇ ਉਹਨਾਂ ਦੇ ਗਾਂ ਗਾਂ
ਆਹੋ, ਗਾਂ ਤੇ ਉਹਨੂੰ ਆਪਾਂ ਕੋਈ ਨੁਕਸਾਨ ਨਹੀਂ ਕਰਦਾ ਉਹ।
ਗਾਵਾਂ ਨੂੰ ਕੁਛ ਨਹੀਂ ਕਹਿੰਦਾ ਯਾਰ,
ਇੱਥੇ ਯਾਰ ਮੱਛੀਆਂ ਖਾ ਜਾਂਦਾ
ਆਹੋ, ਤੇ ਮੱਛੀ ਕੱਲਾ ਆ ਮੱਛੀਆਂ ਖਾਈ ਜਾਂਦਾ ਆ ਤੇ
ਮੱਛੀਆਂ ਮੁੱਛੀਆਂ ਖਾਈ ਜਾਂਦਾ ਵਾ।
ਇੱਕ, ਮਤਲਬ ਸੱਤ, ਤੇਰੇ ਕਹਿਣ ਦਾ ਮਤਲਬ 7-8 ਆ ਮਗਰਮੱਛ ਇੱਥੇ।
ਉੱਤੇ ਆ ਕੇ ਆਹੋ, 7-8 ਹੈਗਾ।
ਕਦੇ ਵੇਖੇ ਵੀ ਆ ਤੂੰ ਕਿ ਊਂ?
ਆਹੋ, ਵੇਖੇ ਆ।
ਭਰਾਵਾ ਇੱਥੋਂ ਦੇ ਇਹਨਾਂ ਨੂੰ ਪਤਾ ਵਾ ਸਹੀ।
ਠੀਕ
ਆਹੇ ਤਲਵੰਡੀ ਦੇ ਹੈਗੇ ਆ।
ਠੀਕ ਆ।
ਆ ਬੰਗਾਲੀ ਪੁਲ ਦੇ ਨਾਲ ਤਲਵੰਡੀ ਨਹੀਂ, ਉੱਥੋਂ ਦੇ ਹੈਗੇ ਆ।
ਹਾਂ, ਮੈਨੂੰ ਪਤਾ।
ਤੇ ਵਾਹਵਾ ਵੱਡੇ ਵੱਡੇ ਕਿ ਨਿੱਕੇ ਨਿੱਕੇ?
ਨਹੀਂ, ਵੱਡੇ ਵੱਡੇ ਹੈਗੇ ਜੀ,
ਸੇਖ ਮਾਰੇ ਕੋਲੇ
ਪੂਰੇ।
ਸਾਡੇ ਤੋਂ ਵੀ ਵੱਡੇ ਵੱਡੇ ਆ।
ਤੁਹਾਡੀ ਭੈਣ ਨੂੰ ਤਕੜਾ ਕੰਮ ਭਰਾਵਾ, ਦੂਰ ਹੀ ਰਹਿ, ਇਧਰੋਂ ਨਾ ਨਿਕਲ ਆਵੇ।
ਵੱਡੇ ਵੱਡੇ ਮਗਰਮੱਛ ਆ ਭਰਾਵਾ ਇਹ।
ਜਾ ਓਏ, ਇੱਥੇ ਤਾਂ ਸੇਵਕਾ ਕੰਮ ਖਤਰੇ
ਕੈਸੀ ਨਾ ਹੋਵੇ।
ਕੇਚੀ ਤੇ ਥੋੜਾ ਹੋਣਾ ਵਾ, ਪਾਣੀ 'ਚ ਹੀ ਰਹਿੰਦਾ ਜੀ।
ਵਾਲਾ ਹੀ ਆ।
ਹਾਂ, ਠੀਕ ਆ, ਠੀਕ ਆ।
ਆ ਲੈ।
ਇੱਧਰ ਛੱਡ ਜਾ ਇੱਕ, ਮੈਂ ਇੱਥੇ ਬਹਿ ਕੇ ਫੇਰ ਕਹਿਣਾ ਇੱਕ ਵਾਰੀ।
ਸਾਲਾ ਛਾਲ ਮਾਰ ਕਿਆ ਦੇ ਤੁਰਨ ਦੇ।
ਲਓ ਜੀ ਮਿੱਤਰੋ, ਤੇ ਬਾਈ ਵੀਡੀਓ ਬਣਾਈ ਜਾਂਦਾ ਵਾ, ਦੇਖ ਲਓ ਇੰਸਟਾਗ੍ਰਾਮ ਦੀਆਂ ਰੀਲਾਂ ਆ। ਯਾਰ ਨਾ ਇੱਥੇ ਵੇਖੋ, ਆਸੇ-ਪਾਸੇ ਰੇਤਾ ਸੁੱਕੀ ਆ, ਇੰਨੇ ਕੁ ਏਰੀਏ ਦੇ ਵਿੱਚ ਨਾ ਰੇਤਾ ਗਿੱਲੀ ਆ। ਅਸੀਂ ਇੱਥੋਂ ਵੇਨੇ ਸ਼ਾਇਦ ਪਾਣੀ ਨਿਕਲੂਗਾ ਪੱਕਾ ਕਿ ਨਹੀਂ। ਪੱਟ ਖਾਣ ਮੜਿਆ
ਨਿਕਲੂਗਾ ਪੱਕਾ।
ਦਰਿਆ ਦੇ ਵਿੱਚ ਤਾਂ ਜੱਜਮੈਂਟ ਜੀ ਲਾਈ ਆ, ਬਾਕੀ ਸਾਰਾ ਏਰੀਆ ਸੁੱਕਾ ਹੀ, ਗਿੱਲਾ ਕਿਉਂ ਆ?
ਦਰਿਆ ਤੋਂ ਸਾਈਡ ਤੇ ਆ ਬਹੁਤ, ਦਰਿਆ ਤੋਂ ਤਾਂ ਬਹੁਤ ਪਾਸੇ ਆ।
ਦਰਿਆ ਤੋਂ ਪਾਸੇ ਵੀ ਆ ਤੇ ਪਾਣੀ ਇੱਥੋਂ ਹੋ ਸਕਦਾ ਨਿਕਲ ਆਵੇ,
ਨਿਕਲੂਗਾ ਪੱਕਾ ਬਾਬਾ।
ਨਿਕਲੂਗਾ।
ਫੁੱਟ ਕੁ ਟੋਆ ਪੱਟਣਾ ਪੈਣਾ ਬਸ।
ਟੋਆ ਘੱਟੋ ਘੱਟ ਫੁੱਟ ਡੂੰਘਾ ਪੱਟਿਆ ਜਾਣਾ। ਆ ਸੈੱਲ ਜੀ ਫੜਿਆ, ਸੈੱਲ ਆ ਗਿਆ, ਆ ਗਿਆ, ਆ ਗਿਆ।
ਬਾਹ ਆ ਗਿਆ
ਇਹ ਯਾਰ ਇੰਨਾ ਹੀ ਪਾਣੀ ਇੱਥੇ
ਤੇ ਭੈਣ ਦਰਿਆ ਦਾ ਨੇੜ ਆ ਕਿੰਨਾ।
ਦਰਿਆ ਦੇ ਵਿੱਚ ਬੈਠੇ ਆ। ਆਵੇ ਵੇਖਿਆ, ਜਦੋਂ ਟੋਆ ਪੱਟਣ ਨਾਲ ਪਾਣੀ ਆ ਗਿਆ। ਆਵੇ ਤੁਰਿਆ ਪਾਣੀ, ਬਹੁਤ ਜ਼ਿਆਦਾ ਪਾਣੀ ਹੈ ਇੱਥੇ।
ਦੇਖੋ ਪਾਣੀ ਇਕੱਠਾ ਹੋ ਗਿਆ ਕਿੰਨਾ ਓਏ, ਕਿਵੇਂ ਕਰੀ ਜਾਂਦਾ
ਪਾਂਦੀ ਹੋਵੇ
ਤਾਂ ਚੜਿਆ ਹੈ ਨਾ।
ਬਸਰਾ ਹੀ ਹੋ ਗਿਆ ਏ।
ਹੁਣ ਪਾਣੀ ਕੱਢ ਕੇ ਵੀ ਖਾਈਏ ਮਾੜਾ ਜਿਹਾ ਇਹਨਾਂ ਨੂੰ।
ਪਾਣੀ ਵੀ ਕੱਢ ਕੇ ਦਿਖਾ ਗਿਆ ਇੱਥੋਂ। ਲੈ ਚੱਕ, ਚੱਲ ਪਿਆ ਪਾਣੀ, ਝਰਨਾ ਚੱਲ ਪਿਆ। ਮੇਰਾ ਭਰ ਜੂਗਾ ਟੋਆ ਜਿਹਾ ਹਨਾ।
ਭਰ ਜਾਣਾ ਹਾਂ।
ਇਹ 10 ਕੁ ਮਿੰਟ ਨੂੰ ਟੋਆ ਭਰ ਜਾਣਾ। ਇੱਥੇ ਵੇਲੇ ਜਮਾਂ ਸੁੱਕਾ ਸੀਗਾ। ਅਸੀਂ ਅੰਦਾਜ਼ਾ ਇਹ ਲਾਇਆ ਵੀ ਇੱਥੇ ਸ਼ਾਇਦ ਪਾਣੀ ਹੋ ਸਕਦਾ ਵਾ। ਜਿਹੜਾ ਆਪਾਂ ਬੋਰ ਕਰਦੇ ਆ ਉਹਦਾ ਵੀ ਹਿਸਾਬ ਇਹੀ ਹੁੰਦਾ ਵਾ, ਜਦੋਂ ਮਨ ਟੋਆ ਪੱਟਦੇ ਪਾਣੀ ਇਕੱਠਾ ਹੋ ਜਾਂਦਾ, ਮੋਟਰ ਬਾਹਰ ਕੱਢ ਲੈਂਦੀ।
ਲੈ ਮਿੱਤਰੋ, ਆਪਾਂ ਚੱਲੇ ਹੁਣ ਵਾਪਸ। ਤੇ ਜੰਗਲ ਨਾ ਬਹੁਤ ਸੰਘਣਾ ਵੀਰਿਆ, ਜਾਣੀ ਜਮਾਂ ਵਿੱਚ ਦੀ ਜੰਗਲ ਦੇ। ਆ ਦੇਖੋ ਸਾਡਾ ਮੋਟਰਸਾਈਕਲ ਨੂੰ ਜਗ੍ਹਾ ਮਤਲਬ ਪੂਰੀ ਪੂਰੀ ਹੋਈ ਆ। ਤੇ ਆਪਾਂ ਹੁਣ ਵਿੱਚ ਦੀ ਲੰਘੇ ਤੁਰੇ ਜਾਂਦੇ ਆ। ਵੀ ਆਹ ਡੰਡੀ ਬਣੀ ਹੋਈ ਹੈ ਲਾਡੀ, ਇਹ ਕਿੱਧਰ ਦੀ ਜਾਂਦੀ ਹੈ? ਆਹ ਹੈ ਹੁਣ ਜਿਹਦੇ ਵਿੱਚ ਦੀ ਚੱਲਿਆ ਵਾਂ।
ਇਹ ਤਾਂ ਜਾਣੀ ਉੱਥੇ
ਹਾਂ ਠੀਕ ਆ।
ਦਰਬਾਰ ਦੀ ਆ।
ਆਹ ਦੇਖੋ ਪੂਰਾ ਸੰਘਣਾ ਜੰਗਲਾਂ ਤੇ। ਹੁਣ ਤੇ ਆਪਾਂ ਹੁਣ ਜੰਗਲ ਚੋਂ ਨਿਕਲ ਜਾਣਾ ਬਾਹਰ ਤੇ ਹੁਣ ਆ ਗਏ ਖੇਤਾਂ ਦੀ ਬਈ ਤੇ ਇੱਥੋਂ ਆਪਾਂ ਬਾਹਰ ਨਿਕਲ ਜਾਣਾ। ਠੀਕ ਆ ਜੀ, ਓਕੇ।
ਆਪਾਂ ਜਾਣਾ ਹੀ ਆ। ਹੈਂ।
ਹਾਂ ਜਾਣਾ ਹੀ ਆ।
ਲੋ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜਿਹੜਾ ਦਰਿਆ, ਠੀਕ ਆ, ਚਾਰੇ ਪਾਸਿਓਂ ਦਿਖਾਇਆ ਦਰਿਆ। ਤੇ ਤੁਸੀਂ ਜਿਹੜੀ ਪਿਛਲੀ ਵੀਡੀਓ ਆ ਉਹਨੂੰ ਬਹੁਤ ਪਿਆਰ ਦਿੱਤਾ ਸੀ, ਇਸ ਵੀਡੀਓ ਨੂੰ ਵੀ ਉਸ ਤਰ੍ਹਾਂ ਪਿਆਰ ਦਿਓ ਸਾਰੇ ਜਾਣੇ। ਤੇ ਆਹ ਸਾਰਾ ਦਰਿਆ ਹੀ ਆ, ਇਸ ਟਾਈਮ ਆਪਾਂ ਦਰਿਆ ਦੇ ਵਿੱਚ ਹੀ ਖੜੇ ਆ, ਠੀਕ ਹੈ। ਤੇ ਮਿਲਦੇ ਆ ਅਗਲੀ ਬਹੁਤ ਹੀ ਵਧੀਆ ਅਗਲੀ ਵੀਡੀਓ ਦੇ ਵਿੱਚ, ਠੀਕ ਆ। ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ, ਠੀਕ ਆ ਬਾਈ।